ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਕਰ ਰਹੇ ਹਾਂ ਵੀਰ ਆਪਾਂ ਅੱਜ ਦਾ ਨਵਾਂ ਬਲੌਗ ਸਟਾਰਟ। ਤੁਸੀਂ ਸਾਰੇ ਠੀਕ ਹੋਵੋਗੇ? ਠੀਕ ਹੈ, ਆਪਾਂ ਐਨ ਗੁੱਡ। ਮੋਟਰ ਚਲਾਈ ਵੀ ਹੈ ਬਾਈ, ਆਪਾਂ ਅੱਜ ਆਏ ਤੇ ਸਿੱਧਵਾਂ। ਇਹ ਆਪਣਾ ਮਕਾਨ ਹੈ ਬਣਾਇਆ ਹੋਇਆ। ਇਹ ਮੋਟਰ ਹੈ ਜੀ। ਇੱਕ ਮੋਟਰ ਉਹ ਹੈ ਜੀ ਸਾਹਮਣੇ, ਇੱਕ ਉਹ ਹੈ ਜੀ ਸਾਹਮਣੇ। ਅੱਜ ਆਏ ਤੇ ਆਪਾਂ ਸਿੱਧਵਾਂ ਖਟੜਾ ਫਾਰਮ ਪਾ। ਉਹ ਆਲੂ ਪੱਟ ਹੋ ਰਹੇ ਆ ਬਾਈ, ਆਲੂਆਂ ਦੀ ਪਟਾਈ ਸਟਾਰਟ ਹੋਈ ਗਈ ਇੱਧਰ। ਠੀਕ ਹੈ ਜੀ। ਇੱਧਰ ਕਣਕ ਨੂੰ ਪਾਣੀ ਛੱਡਿਆ ਵਾ, ਇੱਧਰ ਆਲੂਆਂ ਦੀ ਹੋ ਗਈ ਪਟਾਈ ਸਟਾਰਟ। ਠੀਕ ਹੈ ਜੀ। ਹੋਰ ਸੁਣਾਓ, ਸਾਰੇ ਠੀਕ ਹੈ? ਘੈਂਟ ਹੈ ਸਾਰੇ। ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਜੀ। ਅਜਾ ਗੰਨਾ ਖੜਿਆ ਬਾਈ ਗੇਰਨੇ ਨੂੰ ਆਪਣੇ ਕੋਲ, ਗੰਨਾ ਵੱਢਣੇ ਨੂੰ ਖੜਿਆ। ਠੀਕ ਹੈ ਜੀ। ਇੱਧਰ ਆਪਣੇ ਬੰਦੇ ਨੇ ਛੱਡਿਆ ਵਾ ਮੱਕੀ ਨੂੰ ਪਾਣੀ। ਘੈਂਟ ਬੰਦੇ ਨੇ, ਘੈਂਟ ਬੰਦੇ ਨੇ ਮੱਕੀ ਨੂੰ ਪਾਣੀ ਛੋੜ ਰੱਖਿਆ। ਠੀਕ ਹੈ ਜੀ। ਚਲੋ ਜੀ, ਬਣੇ ਰਹੋ ਵੀਰ ਵੀਡੀਓ ਦੇ ਨਾਲ ਜੀ। ਇਹ ਖੜੀ ਆ ਆਪਣੇ ਵਾਲੀ ਚਿੱਟੀ ਐਸ ਕ੍ਰਾਸ, ਉਹ ਖੜੀ ਹੈ ਆਪਣੇ ਵਾਲੀ ਕਾਲੀ ਘੋੜੀ। ਇਹ ਮਕਾਨ ਬਣਾਇਆ ਵਾ ਵੀਰ ਆਪਾਂ ਨੇ। ਠੀਕ ਹੈ ਜੀ। ਜਨਰੇਟਰ ਖੜਿਆ, ਇਹ ਆਪਣਾ ਜਨਰੇਟਰ ਖੜਿਆ ਜੀ, ਜਨਰੇਟਰ। ਸ਼ਟਰ ਲਾਇਆ ਵਾ, ਵਧੀਆ ਬਣਾਇਆ ਵਾ ਬਾਈ ਉਰਾ। ਜੇ ਕਿਸੇ ਨੇ ਰਹਿਣਾ ਰਾਤ ਨੂੰ ਰਹਿ ਵੀ ਸਕਦਾ। ਠੀਕ ਹੈ ਜੀ। ਪੂਰਾ ਲਾਈਟ ਚੱਲਦੀ 24 ਘੰਟੇ ਹੀ। ਬਣੇ ਰਹੋ ਵੀਰ ਵੀਡੀਓ ਦੇ ਨਾਲ।